ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਚੌਥਾ ਭਾਗ ਸੁਣ ਰਹੇ ਹੋ। ਬਿਮਾਰ ਆਦਮੀ ਨੂੰ ਤਾਂ ਕੋਈ ਉਧਾਰ ਵੀ ਨਹੀਂ ਦਿੰਦਾ। ਸੋਚ-ਸੋਚ ਕੇ ਹਾਰ ਕੇ ਉਸਨੇ ਆਪਣੀ ਘਰਵਾਲੀ ਪ੍ਰੀਤੋ ਦੀ ਇੱਕ ਟੂਮ ਵੇਚਣ ਦਾ ਇਰਾਦਾ ਕਰ ਲਿਆ। ਦਿਨ ਚੜ੍ਹਿਆ ਤਾਂ ਜਾਗਰ ਨੇ ਆਪਣੀ ਮਾਂ ਜੈਕੌਰ ਨੂੰ ਇਹ ਸਲਾਹ ਦੱਸੀ। ਹੁਣ ਵਿਚਾਰੀ ਜੈਕੌਰ ਵੀ ਕੀ ਕਰੇ, ਉਸਨੇ ਵੀ ਹਾਮੀ ਭਰ ਦਿੱਤੀ। ਉਹਨਾਂ ਨੇ ਪ੍ਰੀਤੋ ਨੂੰ ਕਿਹਾ ਕਿ ਉਹ ਸੋਨੇ ਦਾ ਟਿੱਕਾ ਉਹਨਾਂ ਨੂੰ ਆਪਣੀ ਪੇਟੀ ਵਿੱਚੋਂ ਕੱਢ ਕੇ ਫੜਾਵੇ ਤਾਂ ਉਹ ਇਸ ਸੰਕਟ ਵਿੱਚੋਂ ਨਿਕਲ ਸਕਣ। ਪ੍ਰੀਤੋ ਨੇ ਆਪਣੀ ਪੇਟੀ ਦਾ ਜਿੰਦਾ ਖੋਲ੍ਹਿਆ, ਫਿਰ ਡੱਬੇ ਵਿੱਚ ਸੋਨੇ ਦਾ ਇੱਕ ਟਿੱਕਾ ਫੜਾਉਂਦੀ ਮੋਟੇ-ਮੋਟੇ ਅੱਥਰੂਆਂ ਨਾਲ ਰੋ ਪਈ। ਅੱਖਾਂ ਵਿੱਚ ਪਾਣੀ ਜਾਗਰ ਦੇ ਵੀ ਆ ਗਿਆ। ਫਿਰ ਜਾਗਰ ਬਾਂਸ ਦੀ ਡਾਂਗ ਫੜ ਕੇ ਉਸ ਉੱਤੇ ਭਾਰ ਦਿੰਦਾ ਘਰੋਂ ਤੁਰ ਪਿਆ। ਨਾਲ ਉਸ ਦੀ ਮਾਂ ਜੈਕੌਰ ਵੀ ਤੁਰ ਪਈ। ਉਹ ਸੱਥ ਵਿੱਚ ਲੰਘ ਕੇ ਸੁਨਿਆਰਾਂ ਦੀ ਹੱਟੀ ਉੱਤੇ ਪਹੁੰਚ ਗਏ। ਉਹਨਾਂ ਨੂੰ ਟਿੱਕਾ ਵੇਚ ਦਿੱਤਾ। ਜਿਹੜੇ ਉਹਨਾਂ ਨੇ ਰਕਮ ਦਿੱਤੀ, ਉਹ ਜਾਗਰ ਨੇ ਗਿਣ ਕੇ ਰੁਮਾਲ ਵਿੱਚ ਬੰਨ੍ਹ ਕੇ ਜੇਬ ਵਿੱਚ ਪਾ ਲਈ। ਸੋਟੀ ਤੇ ਭਾਰ ਦਿੰਦਾ ਜਾਗਰ ਘਰ ਨੂੰ ਤੁਰ ਪਿਆ, ਨਾਲ ਉਸ ਦੀ ਮਾਂ ਵੀ। ਉਹ ਦੋਵੇਂ ਮਾਂ ਪੁੱਤ ਘਰੇ ਆ ਗਏ। ਕਈ ਦਿਨਾਂ ਬਾਅਦ ਜਦ ਜਾਗਰ ਦਾ ਸੀਰੀ ਫੇਰ ਉਹਨਾਂ ਦੇ ਘਰੇ ਆਇਆ ਤਾਂ ਉਹਨਾਂ ਮਾਂ ਪੁੱਤ ਨੇ ਉਸ ਦੇ ਦੇਣੇ ਰੁਪਏ ਗਿਣ ਕੇ ਦੇ ਦਿੱਤੇ। ਜ਼ਿਮੀਂਦਾਰ ਆਪਣੇ ਘਰ ਨੂੰ ਮੁੜ ਗਿਆ। ਜਾਗਰ, ਉਸ ਦੀ ਮਾਂ ਜੈਕੌਰ ਤੇ ਉਸ ਦੀ ਪਤਨੀ ਪ੍ਰੀਤੋ ਬਹਿ ਕੇ ਰੋਂਦੇ ਰਹੇ ਸਾਰਾ ਦਿਨ। ਸੰਗਰਾਂਦ ਦਾ ਦਿਹਾੜਾ ਸੀ। ਜੈਕੌਰ ਅੱਜ ਗੁਰਦੁਆਰੇ ਮੱਥਾ ਟੇਕਣ ਗਈ ਕਿ ਮੇਰੇ ਜਾਗਰ ਨੂੰ ਬਿਮਾਰੀ ਤੋਂ ਆਰਾਮ ਆ ਜਾਵੇ। ਅਜੇ ਭੋਗ ਨਹੀਂ ਸੀ ਪਿਆ, ਪਾਠੀ ਸਿੰਘ ਪਾਠ ਕਰ ਹੀ ਰਿਹਾ ਸੀ। ਜੈਕੌਰ ਨੇ ਸੋਚਿਆ ਕਿ ਗੁਰੂ ਘਰ ਵਿੱਚ ਮੈਂ ਕੋਈ ਸੇਵਾ ਹੀ ਕਰ ਲਵਾਂ। ਉਸ ਨੇ ਪਰੇ ਲੰਗਰ ਦੇ ਨਾਲ ਦੇ ਬਰਾਂਡਿਆਂ ਵਿੱਚੋਂ ਬੌਕਰ ਚੁੱਕ ਲਿਆਂਦੀ ਤੇ ਖਾਲੀ ਜਗ੍ਹਾ ਸੰਵਰਨ ਲੱਗੀ। ਉਹਨੇ ਵਾਹਵਾ ਥਾਂ ਸੁੰਭਰ ਦਿੱਤਾ ਸੀ। ਇਤਨੇ ਵਿੱਚ ਗੁਰਦੁਆਰੇ ਦਾ ਪ੍ਰਧਾਨ ਆ ਗਿਆ। ਪ੍ਰਧਾਨ ਬੋਲਿਆ, "ਸ਼ਾਬਾਸ਼ ਏ ਜੈਕੁਰੇ, ਅੱਜ ਤਾਂ ਤੂੰ ਨਿੱਤਰ ਗਈ, ਗੁਰੂ ਘਰ ਦੀ ਸੇਵਾ ਕਰੀ ਜਾਨੀ ਐ।" "ਹਾਂ ਜੀ, ਮੇਰਾ ਪੁੱਤ ਬਿਮਾਰ ਹੈ, ਗੁਰੂ ਘਰ ਦੀ ਸੇਵਾ ਕਰੇ ਤੋਂ ਸ਼ਾਇਦ ਉਸ ਨੂੰ ਆਰਾਮ ਆ ਜਾਵੇ," ਜੈਕੌਰ ਬੋਲੀ। "ਗੁਰੂ ਮਹਾਰਾਜ ਸਭ ਦੀਆਂ ਸੁਣਦਾ ਹੈ, ਜ਼ਰੂਰ ਆਰਾਮ ਆ ਜਾਵੇਗਾ ਜੇ ਸੱਚੇ ਦਿਲੋਂ ਸੇਵਾ ਕੀਤੀ ਜਾਵੇ। ਤੂੰ ਐਂ ਕਰ ਨਾ, ਰੋਜ਼ ਸੁਬਹ ਸਦੇਹਾਂ ਆ ਕੇ ਸਾਰੇ ਮਾਂਜਾ ਮਾਰ ਜਾਇਆ ਕਰ, ਨਾਲੇ ਤਾਂ ਪ੍ਰਸ਼ਾਦੇ ਲੈ ਜਾਇਆ ਕਰ, ਨਾਲੇ ਤੈਨੂੰ ਮਹੀਨੇ ਮਗਰੋਂ ਲੀੜਾ ਕੱਪੜਾ ਬਣਾ ਦਿਆ ਕਰਾਂਗੇ।"
ਪ੍ਰਧਾਨ ਇਹੋ ਜਿਹੇ ਲੋਕਾਂ ਦੀ ਮਜਬੂਰੀ ਸਮਝਦਾ ਸੀ। "ਚੰਗਾ ਜੀ," ਆਖ ਕੇ ਜੈਕੌਰ ਵਿੱਚ ਮਾਂਜਾ ਮਾਰਨ ਲੱਗ ਪਈ। ਹੁਣ ਜੈਕੌਰ ਹਰ ਰੋਜ਼ ਗੁਰਦੁਆਰੇ ਆ ਕੇ ਮਾਂਜਾ ਮਾਰਦੀ ਅਤੇ ਪ੍ਰਸ਼ਾਦੇ ਘਰੇ ਲੈ ਜਾਂਦੀ। ਵਿਹੜੇ ਦੇ ਵਿੱਚ ਆਦਮੀਆਂ ਤੀਵੀਆਂ ਜਾਗਰ ਦੇ ਬਿਮਾਰ ਦਾ ਪਤਾ ਲੈਣ ਆਉਂਦੇ। ਪਤਾ ਪੁੱਛ ਕੇ ਕੋਈ ਦਵਾਈ ਦੱਸਦਾ, ਕੋਈ ਕੁਛ ਹੋਰ ਦੱਸਦਾ, ਕੋਈ ਕੁਛ ਹੋਰ ਬੋਲਦਾ। ਇੱਕ ਦਿਨ ਬਿਸ਼ਨੀ ਬੁੜ੍ਹੀ ਪਤਾ ਲੈਣ ਆਈ। ਉਹਨਾਂ ਨੂੰ ਆਖਣ ਲੱਗੀ, "ਨੀ ਜੈ ਕੁਰੇ, ਨੀ ਭਾਈ, ਤੇਰੇ ਜਾਗਰ ਨੂੰ ਤਾਂ ਕੋਈ ਭੂਤ ਪ੍ਰੇਤ ਦਾ ਛਾਇਆ ਲੱਗਦਾ। ਜਦੋਂ ਕੋਈ ਦਵਾਈ ਬੂਟੀ ਨਾ ਲੱਗੇ, ਸਮਝ ਲਓ ਕੋਈ ਕਸਰ ਹੈ। ਭੈਣੇ, ਇਹਦਾ ਇਲਾਜ ਕਰਾਓ। ਮੇਰੇ ਪੇਕੀਂ ਇੱਕ ਹੰਢਿਆ ਹੋਇਆ ਸਿਆਣਾ ਹੈ। ਦੂਰੋਂ ਦੂਰੋਂ ਉਸ ਕੋਲ ਲੋਕ ਇਹੋ ਇਲਾਜ ਕਰਾਉਣ ਆਉਂਦੇ ਐ। ਤੁਸੀਂ ਉਸ ਤੋਂ ਇਲਾਜ ਕਰਾਓ ਭਾਈ। ਕੋਈ ਭੂਤ ਚੜੇਲ ਨਹੀਂ ਰਹਿਣ ਦੇਣੀ ਉਸਨੇ, ਐਨ ਟੱਲੀ ਵਰਗਾ ਬਣਾ ਦੇਵੇਗਾ ਇਸ ਨੂੰ।" ਜੈਕੌਰ ਤੇ ਜਾਗਰ ਨੇ ਬਿਸ਼ਨੀ ਬੁੜ੍ਹੀ ਦੀ ਗੱਲ ਮੰਨ ਕੇ ਉਸਦੇ ਪੇਕਿਆਂ ਤੋਂ ਸੁਨੇਹਾ ਭੇਜ ਕੇ ਉਹ ਸਿਆਣਾ ਮੰਗਵਾ ਲਿਆ। ਸਿਆਣਾ ਆ ਕੇ ਉਹਨਾਂ ਦੇ ਘਰ ਦਾ ਚਾਰ ਚੁਫੇਰਾ ਦੇਖਣ ਲੱਗ ਪਿਆ। ਫਿਰ ਬੀੜੀ ਲਾ ਕੇ ਮੰਜੇ ਉੱਪਰ ਬੈਠ ਕੇ ਬੀੜੀ ਪੀਂਦਾ ਪੀਂਦਾ ਸੋਚਣ ਲੱਗ ਪਿਆ। ਜੈਕੌਰ ਉਸ ਕੋਲ ਪੀੜ੍ਹੀ ਡਾਹ ਕੇ ਬੈਠ ਗਈ। ਜਾਗਰ ਉਸਦੇ ਨਾਲ ਮੰਜੇ ਉੱਪਰ ਬੈਠਾ ਸੀ। ਸਿਆਣਾ ਬੀੜੀ ਪੀਂਦਾ ਕੁਝ ਸੋਚੀ ਜਾਂਦਾ ਸੀ। ਜੈਕੌਰ ਸਿਆਣੇ ਅੱਗੇ ਹੱਥ ਬੰਨ੍ਹੀ ਬੈਠੀ ਸੀ। ਕੁਝ ਚਿਰ ਮਗਰੋਂ ਸਿਆਣਾ ਜੈਕੌਰ ਨੂੰ ਬੋਲਿਆ, "ਦੇਖ ਮਾਤਾ, ਮੈਂ ਚਲਮੀ ਜਿਹੀ ਨਿਗਾਹ ਤਾਂ ਮਾਰ ਲਈ, ਇਸ ਨੂੰ ਕਿਸੇ ਨੇ ਕੁਛ ਕਰਾਇਆ ਹੈ। ਇਹਦੇ ਸਿਰ 'ਤੇ ਪ੍ਰੇਤ ਦਾ ਛਾਇਆ ਹੈ। ਚੀਜ਼ ਬਹੁਤ ਤਕੜੀ ਹੈ। ਅੱਜ ਐਤਵਾਰ ਹੈ, ਅਗਲੇ ਵੀਰਵਾਰ ਅਸੀਂ ਆਵਾਂਗੇ। ਅਗਲੇ ਵੀਰਵਾਰ ਤੁਸੀਂ ਤਿਆਰੀ ਰੱਖਿਓ, ਵੀਰਵਾਰ ਨੂੰ ਅਸੀਂ ਸੁਨੇਹਾ ਹੀ ਆ ਜਾਵਾਂਗੇ।" "ਬਾਬਾ, ਕੋਈ ਸੁੱਖ ਸੀਰਨੀ ਵੀ ਦੇਵੋਗੇ?" "ਹਾਂ ਮਾਤਾ, ਤੁਸੀਂ ਜ਼ਿਆਦਾ ਤਾਂ ਭਾਵੇਂ ਨਾ ਕਰਿਓ, ਇੱਕ ਕਾਲਾ ਬੱਕਰਾ ਅਤੇ ਦੋ ਸ਼ਰਾਬ ਦੀਆਂ ਬੋਤਲਾਂ ਲੈ ਆਇਓ। ਇੰਨੇ ਬਗੈਰ ਸਰਨਾ ਨਹੀਂ, ਕਿਉਂਕਿ ਚੀਜ਼ ਬਾਹਲੀ ਤਕੜੀ ਹੈ ਇਹਦੇ ਸਿਰ 'ਤੇ।" ਜੈਕੌਰ ਆਖਣ ਲੱਗੀ, "ਚੰਗਾ ਬਾਬਾ, ਸੱਤ ਵਚਨ, ਅਸੀਂ ਕਰ ਲਾਂਗੇ ਕੋਈ ਇੰਤਜ਼ਾਮ।" ਇੰਨੀ ਆਖ ਕੇ ਸਿਆਣਾ ਪਿਛਲੇ ਜਿਹੇ ਪਹਿਰ ਸਾਈਕਲ 'ਤੇ ਵਾਪਸ ਆਪਣੇ ਪਿੰਡ ਮੁੜ ਗਿਆ। ਜਾਗਰ ਆਪਣੀਆਂ ਦਵਾਈਆਂ ਬੂਟੀਆਂ ਖਾਈ ਗਿਆ। ਅਗਲੇ ਦਿਨ ਜੈਕੌਰ ਨੇ ਜਾਗਰ ਨੂੰ ਕਿਹਾ, "ਹੁਣ ਪੁੱਤ ਚੌਥੇ ਵੀਰਵਾਰ ਐ, ਦੋ ਬੋਤਲਾਂ ਤੇ ਕਾਲੇ ਬੱਕਰਾ ਦਾ ਤਾਂ ਹੁਣ ਇੰਤਜ਼ਾਮ ਕਰੀਏ। ਬੜਾ ਰੱਬ ਨੇ ਆਪਾਂ ਨੂੰ ਤਾਂ ਸ਼ਿਕੰਜੇ ਵਿੱਚ ਲੈ ਲਿਆ।" "ਇਲਾਜ ਤਾਂ ਬੇਬੇ ਹੁਣ ਕਰਾਉਣਾ ਹੀ ਪਊ। ਇੱਕ ਟੂਮ ਹੋਰ ਵੇਚ ਦਿੰਨੇ ਆਂ, ਹੋਰ ਕੋਈ ਵਾਹ ਐ?"
ਅਤੇ ਜਾਗਰ ਨੇ ਪ੍ਰੀਤੋ ਨੂੰ ਫਿਰ ਕੰਨਾਂ ਦੇ ਕਾਂਟੇ ਕੱਢ ਕੇ ਫੜਾਉਣ ਲਈ ਆਖਿਆ। ਉਸਨੇ ਰੋਂਦੀ ਰੋਂਦੀ ਨੇ ਪੇਟੀ ਵਿੱਚੋਂ ਕਾਂਟੇ ਕੱਢ ਕੇ ਫੜਾ ਦਿੱਤੇ। ਜੈਕੌਰ ਸੁਨਿਆਰਾਂ ਦੀ ਹੱਟੀ 'ਤੇ ਜਾ ਕੇ ਵੇਚ ਆਈ। ਜੋ ਪੈਸੇ ਵੱਟੇ ਸੀ, ਆ ਕੇ ਉਸਨੇ ਜਾਗਰ ਨੂੰ ਫੜਾ ਦਿੱਤੇ। ਉਸਨੇ ਰੁਪਏ ਪ੍ਰੀਤੋ ਨੂੰ ਫੜਾ ਕੇ ਪੇਟੀ ਵਿੱਚ ਰਖਾ ਦਿੱਤੇ। ਵੀਰਵਾਰ ਦਾ ਦਿਨ ਵੀ ਆ ਗਿਆ। ਸਿਆਣਾ ਇੱਕ ਆਪਣੇ ਨੌਜਵਾਨ ਚੇਲੇ ਨਾਲ ਸੁਬ੍ਹਾ ਸਦੇਹਾਂ ਹੀ ਜਾਗਰ ਦੇ ਘਰ ਆ ਬੈਠੇ। ਜੈਕੌਰ ਨੇ ਉਹਨਾਂ ਨੂੰ ਚਾਹ ਪਾਣੀ ਪਿਲਾਇਆ। ਉਹਨਾਂ ਦੇ ਘਰੇ ਸਿਆਣਾ ਆਇਆ ਦੇਖ ਕੇ ਚੂੜੂ ਅਮਲੀ ਆ ਬੈਠਾ। ਕੁਝ ਹੋਰ ਮੰਡੀਰ ਵੀ ਆ ਬੈਠੀ। ਜਾਗਰ ਨੇ ਅੰਦਰੋਂ ਪੇਟੀ 'ਚੋਂ ਕੱਢ ਕੇ ਦੋ ਮੁੰਡਿਆਂ ਨੂੰ ਕਾਲਾ ਬੱਕਰਾ ਲਿਆਉਣ ਲਈ ਪੈਸੇ ਫੜਾਏ। ਇੱਕ ਮੁੰਡੇ ਨੇ ਸਾਈਕਲ ਫੜਾ ਕੇ ਠੇਕੇ ਤੋਂ ਦੋ ਬੋਤਲਾਂ ਸ਼ਰਾਬ ਦੀਆਂ ਲੈਣ ਲਈ ਭੇਜ ਦਿੱਤਾ। ਮੁੰਡੇ ਵਿਹੜੇ ਦੇ ਘਰਾਂ ਵਿੱਚ ਤੁਰ ਫਿਰ ਕੇ ਕਾਲਾ ਬੱਕਰਾ ਵੀ ਭਾਲ ਲਿਆਏ। ਜਿਹੜਾ ਮੁੰਡਾ ਠੇਕੇ ਨੂੰ ਭੇਜਿਆ ਸੀ, ਉਹ ਦੋ ਸ਼ਰਾਬ ਦੀਆਂ ਬੋਤਲਾਂ ਵੀ ਲੈ ਆਇਆ। ਦੁਪਹਿਰੇ ਜਿਹੇ ਸਿਆਣੇ ਤੇ ਉਸ ਦੇ ਚੇਲੇ ਮੁੰਡੇ ਨੇ ਜਾਗਰ ਦੀ ਸਵਾਤ 'ਚੋਂ ਦੋ ਚਿਰਾਗ ਲਾਏ, ਹੋਮ ਧੂਫ ਕੀਤੀ, ਫਿਰ ਚਿਰਾਗਾਂ ਕੋਲ ਦੋਵੇਂ ਬੋਤਲਾਂ ਰੱਖ ਲਈਆਂ। ਫਿਰ ਕਾਲੇ ਬੱਕਰੇ ਨੂੰ ਲਿਆ ਕੇ ਚਿਰਾਗਾਂ ਅੱਗੇ ਖੜ੍ਹਾ ਕਰ ਲਿਆ। ਬੱਕਰੇ ਦੇ ਖੁਰ ਪਾਣੀ ਨਾਲ ਧੋਤੇ। ਉਸ ਦੀ ਧੌਣ ਪਾਣੀ ਨਾਲ ਗਿੱਲੀ ਕਰਕੇ ਸਿਆਣਾ ਮੰਤਰ ਪੜ੍ਹਨ ਲੱਗਿਆ। ਸਾਰਾ ਕਾਰਿਆਕ੍ਰਮ ਕਰਕੇ ਸਿਆਣਾ ਜਾਗਰ ਨੂੰ ਪੁੱਛਣ ਲੱਗਿਆ ਕਿ ਇੱਥੇ ਨੇੜੇ ਤੇੜੇ ਕਿਸੇ ਦਾ ਖਾਲੀ ਜਾਂ ਪਸ਼ੂਆਂ ਵਾਲਾ ਘਰ ਹੈ? ਜਾਗਰ ਨੇ ਇੱਕ ਖਾਲੀ ਘਰ ਦੱਸ ਦਿੱਤਾ। ਸਿਆਣਾ ਤੇ ਉਸਦਾ ਚੇਲਾ ਆਪਣੇ ਬੈਗ ਵਿੱਚੋਂ ਦਾਅ ਤੇ ਛੁਰੀਆਂ ਕੱਢ ਕੇ ਮੰਡੀਰ ਨੂੰ ਨਾਲ ਲੈ ਕੇ ਕਾਲਾ ਬੱਕਰਾ ਉਸ ਖਾਲੀ ਘਰੇ ਲੈ ਗਏ। ਬੱਕਰੇ ਦਾ ਝਟਕਾ ਬਣਾ ਕੇ ਟੋਕਰੀ ਵਿੱਚ ਪਾ ਕੇ ਉਹ ਘਰੇ ਲੈ ਆਏ। ਚਿਰਾਗਾਂ ਅੱਗੇ ਗੋਹੇ ਦੀ ਅੱਗ ਲਿਆ ਕੇ ਧਰ ਕੇ ਉੱਪਰ ਹੋਮ ਧੂਫ ਪਾਉਣ ਲੱਗੇ। ਸ਼ਰਾਬ ਦੀਆਂ ਬੋਤਲਾਂ ਖੋਲ੍ਹ ਕੇ ਇੱਕ ਇੱਕ ਡਾਟਾ ਸ਼ਰਾਬ ਦਾ ਅੱਗ ਉੱਤੇ ਪਾਇਆ। ਇੱਕ ਮੀਟ ਦਾ ਟੁਕੜਾ ਵੀ ਉੱਥੇ ਰੱਖਿਆ। ਮੱਥਾ ਟੇਕਿਆ ਸਿਆਣੇ ਤੇ ਚੇਲੇ ਨੇ। ਮਗਰੋਂ ਸਿਆਣੇ ਨੇ ਮੰਡੀਰ ਤੋਂ ਤੇ ਚੂੜੂ ਤੋਂ ਵੀ ਮੱਥਾ ਟਿਕਾਇਆ। ਬੱਕਰੇ ਦਾ ਝਟਕਾ ਉਹਨਾਂ ਸਾਰਿਆਂ ਨੇ ਚੁੱਲ੍ਹੇ ਉੱਤੇ ਤੜਕਾ ਲਾ ਕੇ ਕੜਾਹੀ ਵਿੱਚ ਰਿੱਝਣਾ ਧਰ ਦਿੱਤਾ। ਚੁੱਲ੍ਹੇ 'ਚੋਂ ਖਲਪਾੜਾਂ ਲਾ ਕੇ ਅੱਗ ਤੇਜ਼ ਕਰ ਦਿੱਤੀ। ਫਿਰ ਗਲਾਸ ਤੇ ਪਾਣੀ ਦਾ ਜੱਗ ਲਿਆ ਕੇ ਉਹ ਸਾਰੇ ਗਲਾਸਾਂ 'ਚੋਂ ਪਾ ਪਾ ਕੇ ਸ਼ਰਾਬ ਪੀਣ ਲੱਗੇ। ਜਦ ਸਿਆਣੇ ਤੇ ਚੇਲੇ ਦੀਆਂ ਅੱਖਾਂ ਲਾਲ ਹੋ ਗਈਆਂ ਤਾਂ ਸਿਆਣੇ ਨੇ ਆਪਣੇ ਕੱਪੜੇ ਦੇ ਗੁਥਲੇ 'ਚੋਂ ਦੋਤਾਰੀਆ ਕੱਢ ਲਿਆ। ਫਿਰ ਤਾਰਾਂ ਸੁਰ ਕਰਕੇ ਵਜਾਉਣ ਲੱਗਿਆ। ਦੋਤਾਰੀਆ ਵਜਾਉਂਦਾ ਉਹ ਫਿਰ ਸ਼ੌਰਾਂ ਵੀ ਲਾਉਣ ਲੱਗ ਪਿਆ। ਗੱਦੀ ਵਾਲਿਆ ਬਜ਼ੁਰਗਾ ਬਈ ਜੜਾਵਾਂ ਜੋਗ ਦੀਆਂ, ਜੋਗ ਦੀਆਂ ਬਾਬਾ ਜੜਾਵਾਂ ਭੇਖ ਦੀਆਂ, ਓ ਬਈ ਬਈ।
ਮਗਰ ਚੇਲਾ ਵੀ ਤੇ ਮੰਡੀਰ ਵੀ ਬੋਲਣ ਲਾ ਲਈ ਸਿਆਣੇ ਨੇ। ਕਿੰਨਾ ਈ ਚਿਰ ਇਸ ਤਰ੍ਹਾਂ ਉਹ ਗਾਈ ਗਏ। ਵਿੱਚ ਦੋਤਾਰੀਆ ਵਜਾਉਣ ਰੁਕ ਕੇ ਉਹ ਸਾਰੇ ਹਾੜਾ ਵੀ ਲਾ ਲੈਂਦੇ। ਫਿਰ ਸਿਆਣੇ ਨੇ ਚੇਲੇ ਨੂੰ ਆਖਿਆ ਕਿ ਉਹ ਕੜਾਹੀ ਵਿੱਚੋਂ ਥੋੜ੍ਹਾ ਝਟਕਾ ਕੱਢ ਕੇ ਵੇਖ ਕੇ ਜੇ ਰਿੱਝ ਗਿਆ ਤਾਂ ਕੌਲੇ ਵਿੱਚ ਪਾ ਕੇ ਲਿਆਵੇ। ਚੇਲੇ ਨੇ ਇਵੇਂ ਕੀਤਾ। ਝਟਕਾ ਰਿੱਝ ਗਿਆ ਸੀ। ਚੇਲੇ ਨੇ ਕੌਲਾ ਝਟਕੇ ਦਾ ਭਰ ਕੇ ਆਪਣੇ ਗੁਰੂ ਅੱਗੇ ਲਿਆ ਧਰਿਆ। ਉਹ ਦਾਰੂ ਦੇ ਹਾੜਿਆਂ ਨਾਲ ਝਟਕਾ ਵੀ ਖਾਣ ਲੱਗੇ। ਚੂੜੂ ਅਮਲੀ ਨੇ ਆਪਣੀ ਬਾਟੀ ਵਿੱਚ ਝਟਕਾ ਪਾ ਲਿਆ ਤੇ ਮੰਡੀਰ ਨੂੰ ਵੀ ਪਾ ਕੇ ਦਿੱਤਾ। ਸਾਰੇ ਪੀਣ ਖਾਣ ਲੱਗੇ। ਦਾਰੂ ਪੀਂਦੇ, ਝਟਕਾ ਖਾਂਦੇ ਮੰਡੀਰ 'ਚੋਂ ਦੋ ਮੁੰਡੇ ਲੜ ਪਏ। ਉਹਨਾਂ ਦੋਵਾਂ ਨੂੰ ਸਿਆਣੇ ਨੇ ਝਿੜਕ ਕੇ ਆਪਦੇ-ਆਪਦੇ ਘਰਾਂ ਨੂੰ ਗਹਿਰ ਦਿੱਤਾ। ਚੂੜੂ ਅਮਲੀ ਚਲਾਕ ਸੀ। ਉਹ ਨਾਲੇ ਦਾਰੂ ਪੀ ਗਿਆ, ਨਾਲੇ ਝਟਕਾ ਖਾਈ ਗਿਆ। ਕੁਝ ਚਿਰ ਮਗਰੋਂ ਸਿਆਣੇ ਨੇ ਚੂੜੂ ਅਮਲੀ ਤੇ ਦੋ ਰਹਿੰਦੇ ਹੋਰ ਮੁੰਡਿਆਂ ਨੂੰ ਵੀ ਆਪਣੇ ਘਰੀਂ ਭਜਾ ਦਿੱਤਾ। ਜਾਗਰ ਨੇ ਦਾਰੂ ਨਹੀਂ ਸੀ ਪੀਤੀ। ਸਿਆਣੇ ਨੇ ਵੀ ਉਸ ਨੂੰ ਪੀਣ ਲਈ ਬਹੁਤਾ ਜ਼ੋਰ ਨਹੀਂ ਪਾਇਆ। ਜਾਗਰ ਇਹ ਸਾਰਾ ਘਟਨਾਕ੍ਰਮ ਚੁਕੰਨਾ ਹੋ ਕੇ ਵੇਖ ਰਿਹਾ ਸੀ। ਥੋੜ੍ਹੇ ਚਿਰ ਮਗਰੋਂ ਪ੍ਰੀਤੋ ਤੇ ਸਿਆਣੇ ਦੇ ਚੇਲੇ ਨੂੰ ਰੋਟੀ ਖਵਾਈ। ਚੇਲਾ ਪ੍ਰੀਤੋ 'ਤੇ ਨਜ਼ਰਾਂ ਗੱਡੀ ਬੈਠਾ ਸੀ। ਪ੍ਰੀਤੋ ਵੀ ਉਸ ਵੱਲ ਵੇਖ ਮੁਸਕਰਾ ਰਹੀ ਸੀ। ਚੇਲੇ ਨੇ ਇੱਕ ਦੋ ਹਰਕਤਾਂ ਪ੍ਰੀਤੋ ਨਾਲ ਕੀਤੀਆਂ। ਪ੍ਰੀਤੋ ਸਗੋਂ ਹੱਸ ਪੈਂਦੀ। ਜਾਗਰ ਇਹ ਸਾਰਾ ਨਾਟਕ ਵੇਖ ਰਿਹਾ ਸੀ। ਅੱਧੀ ਰਾਤ ਤੱਕ ਉਹ ਸਾਰੇ ਸੌਂ ਗਏ। ਜਾਗਰ ਜਾਗ ਰਿਹਾ, ਤਾਰੇ ਗਿਣੀ ਜਾਂਦਾ ਸੀ। ਕੁਝ ਚਿਰ ਮਗਰੋਂ ਚੇਲਾ ਉੱਠਿਆ ਤੇ ਦਬਵੇਂ ਪੈਰੀਂ ਪ੍ਰੀਤੋ ਦੇ ਮੰਜੇ ਵੱਲ ਜਾਣ ਲੱਗਿਆ। ਤਦੇ ਹੀ ਜਾਗਰ ਨੇ ਖਰਮੀ ਆਵਾਜ਼ ਵਿੱਚ ਕਿਹਾ, "ਕੀ ਗੱਲ ਹੈ ਬਾਬਾ, ਕੀ ਚਾਹੀਦਾ ਤੈਨੂੰ?" ਮੈਂ ਤਾਂ ਬਾਈ ਪਾਣੀ ਪੀਣਾ ਸੀ। ਘੜਾ ਵੇਖਦਾ ਸੀ ਕਿ ਪਾਣੀ ਵਾਲਾ ਘੜਾ ਕਿੱਥੇ ਐ।" ਜਾਗਰ ਪੂਰੇ ਗੁੱਸੇ ਨਾਲ ਬੋਲਿਆ, "ਗੱਲ ਸੁਣ ਓਏ, ਅਸੀਂ ਰੱਜੇ ਤਿਹਾਏ ਤੁਹਾਡੇ ਇਲਾਜ ਤੋਂ। ਅੱਵਲ ਤਾਂ ਹੁਣੇ ਨਿਕਲੋ ਮੇਰੇ ਘਰੋਂ, ਨਹੀਂ ਦਿਨ ਚੜ੍ਹਨ ਤੋਂ ਪਹਿਲਾਂ ਭੱਜ ਜਾਇਓ, ਨਹੀਂ ਮੈਂ ਵਿਹੜੇ ਦੇ ਬੰਬਰ ਨੂੰ ਬੁਲਾ ਕੇ ਤੁਹਾਡੀ ਐਸੀ ਤੈਸੀ ਕਰਾ ਦਿਊਂ।" ਜਾਗਰ ਨੂੰ ਬੋਲਦਾ ਸੁਣ ਕੇ ਵੱਡਾ ਸਿਆਣਾ ਵੀ ਉੱਠ ਖੜ੍ਹਿਆ ਤੇ ਬੋਲਿਆ, "ਕੀ ਗੱਲ ਐ ਭਗਤਾ, ਐਵੇਂ ਗੁੱਸੇ ਹੋਈ ਜਾਨਾਂ?" ਜਾਗਰ ਉਸ ਨੂੰ ਪੂਰੇ ਗੁੱਸੇ ਨਾਲ ਬੋਲਿਆ, "ਗੱਲ ਸੁਣ ਬਾਬਾ, ਅੱਵਲ ਤਾਂ ਤੁਸੀਂ ਹੁਣੇ ਮੇਰੇ ਘਰੋਂ ਨਿਕਲੋ, ਜੇ ਨਹੀਂ ਤਾਂ ਤੜਕੇ ਦਿਨ ਚੜ੍ਹਨ ਤੋਂ ਪਹਿਲਾਂ ਭੱਜ ਜਾਇਓ, ਨਹੀਂ ਮੈਂ ਬੁਰੀ ਕਰਾਂਗਾ।" ਗੁਰਦੁਆਰੇ ਵਿੱਚ ਅਜੇ ਪਾਠੀ ਸਿੰਘ ਬੋਲਿਆ ਹੀ ਸੀ ਕਿ ਸਿਆਣਾ ਤੇ ਉਸ ਦਾ ਚੇਲਾ ਉੱਠ ਕੇ ਆਪਦੇ ਸਾਈਕਲ ਨੂੰ ਚੁੱਕ ਕੇ ਪੱਤਰੇ ਵਾਚ ਗਏ। ਦਿਨ ਚੜ੍ਹੇ ਤੋਂ ਜਾਗਰ ਤੇ ਜੈਕੌਰ ਪ੍ਰੀਤੋ ਨਾਲ ਲੜਨ ਲੱਗ ਪਏ। ਉਹਨਾਂ ਦੇ ਘਰੇ ਕਲੇਸ਼ ਪੈ ਗਿਆ।
ਜਿਸ ਦਿਨ ਚਹਿਲਾਂ ਦਾ ਮੁੰਡਾ ਲੈਂਬਰ ਨੂੰ ਸੁਨੇਹਾ ਦੇ ਕੇ ਗਿਆ ਸੀ, ਉਸ ਨੂੰ ਖੁਸ਼ੀ ਚੜ੍ਹ ਗਈ ਸੀ। ਉਹ ਇਸ ਕਿ ਉਸ ਨੂੰ ਮੌਤ ਤੋਂ ਬਚਾਉਣ ਵਾਲੇ ਫਰਿਸ਼ਤੇ ਨੇ ਉਸ ਨੂੰ ਮਿਲਣ ਲਈ ਬੁਲਾਇਆ ਸੀ। ਉਸ ਨੂੰ ਤਾਂ ਮੈਂ ਨਦੀਆਂ ਚੀਰ ਕੇ ਵੀ ਮਿਲਾਂਗਾ, ਜਿਸ ਨੇ ਜ਼ਿੰਦਗੀ ਬਖ਼ਸ਼ੀ ਹੈ। ਸੋ ਅਗਲੇ ਦਿਨ ਉਸ ਨੇ ਸਾਈਕਲ ਚੁੱਕਿਆ ਤੇ ਸ਼ਹਿਰ ਵੱਲ ਚਾਲੇ ਪਾ ਦਿੱਤੇ। ਸ਼ਹਿਰ ਵਿੱਚ ਇੱਕ ਥਾਂ ਰੇਹੜੀ 'ਤੇ ਸਸਤੇ ਸੰਤਰੇ ਵਿਕੀ ਜਾਂਦੇ ਸਨ। ਉਸ ਨੇ ਵੀ ਪੈਸਿਆਂ ਦਾ ਸੰਤਰਾ ਲਿਆ ਕੇ ਸੜਕ ਤੋਂ ਪਾਸੇ ਹੋ ਕੇ ਛਿੱਲ ਕੇ ਖਾ ਲਿਆ। ਫਿਰ ਸਾਈਕਲ 'ਤੇ ਲੱਤ ਦਿੱਤੀ ਤੇ ਡੱਬਵਾਲੀ ਚੌਕ ਅੱਪੜ ਗਿਆ। ਸਾਈਕਲ ਸੜਕ ਦੇ ਇੱਕ ਪਾਸੇ ਲਾ ਕੇ ਉਹ ਆਸੇ-ਪਾਸੇ ਵੇਖਣ ਲੱਗ ਪਿਆ। ਇਸ ਤੋਂ ਮਗਰੋਂ ਇੱਕ ਪਾਸਿਓਂ ਬਲਵੀਰ ਨੇ ਆ ਕੰਨ ਕੱਢੇ। ਉਹ ਹੱਸ ਕੇ ਜੱਫੀ ਪਾ ਕੇ ਦੋਵੇਂ ਮਿੱਤਰ ਮਿਲੇ। ਬਲਵੀਰ ਉਸ ਨੂੰ ਇੱਕ ਢਾਬੇ ਵਿੱਚ ਲੈ ਗਿਆ। ਦੋਵਾਂ ਨੇ ਚਾਹ ਪੀਂਦੇ-ਪੀਂਦੇ ਗੱਲਾਂ ਕੀਤੀਆਂ। "ਹੋਰ ਫਿਰ ਲੈਂਬਰ, ਛੋਟੇ ਭਾਈ, ਮਨ ਤੋਂ ਬੋਝ ਲਹਿ ਗਿਆ?" "ਹਾਂ ਬਾਈ ਜੀ, ਉਸ ਦਿਨ ਤੂੰ ਮੈਨੂੰ ਬਚਾ ਲਿਆ। ਹੁਣ ਮੈਂ ਦਿਹਾੜੀ ਦੱਪਾ ਕਰ ਲੈਂਦਾ ਹਾਂ। ਮੇਰਾ ਬਾਪ ਤਾਂ ਤੁਰ ਗਿਆ ਸੀ। ਅਸੀਂ ਘਰ ਵਿੱਚ ਮਾਂ ਪੁੱਤ ਖੁਸ਼ ਆਂ ਹੁਣ।" "ਚੱਲ, ਮੈਂ ਤੇਰੇ ਲਈ ਕੰਮ ਭਾਲਿਆ, ਚੱਲ ਦਿਖਾਵਾਂ। ਜੇ ਤੈਨੂੰ ਚੰਗਾ ਲੱਗਿਆ ਤਾਂ ਕਰੀਂ, ਜੇ ਨਾ ਲੱਗਿਆ ਨਾ ਕਰੀਂ।" ਉਹ ਦੋਵੇਂ ਸਾਈਕਲਾਂ ਉੱਤੇ ਸ਼ਹਿਰ ਦੇ ਉੱਤਰ ਵੱਲ ਚਲੇ ਗਏ। ਇੱਧਰ ਹੀ ਲੈਂਬਰ ਦੇ ਪਿੰਡ ਨੂੰ ਪੱਕੀ ਸੜਕ ਜਾਂਦੀ ਸੀ। ਉੱਥੇ ਕੋਈ ਸਰਕਾਰੀ ਬਿਲਡਿੰਗ ਬਣ ਰਹੀ ਸੀ। ਬਹੁਤ ਵੱਡੀ ਬਿਲਡਿੰਗ ਬਣ ਰਹੀ ਸੀ। ਅੱਧੀ ਬਣ ਗਈ ਸੀ, ਅੱਧੀ ਅਜੇ ਬਣ ਹੀ ਰਹੀ ਸੀ। ਕੰਮ ਚੱਲ ਰਿਹਾ ਸੀ। ਚਾਰ ਰਾਜ ਮਿਸਤਰੀ ਅਤੇ ਬਹੁਤ ਸਾਰੇ ਮਜ਼ਦੂਰ ਕੰਮ ਕਰ ਰਹੇ ਸਨ। ਬਿਲਡਿੰਗ ਦੇ ਪਿਛਲੇ ਪਾਸੇ ਠੇਕੇਦਾਰ ਦਾ ਦਫ਼ਤਰ ਸੀ। ਬਲਵੀਰ ਉਸ ਦਫ਼ਤਰ ਵਿੱਚ ਚਲਿਆ ਗਿਆ, ਮਗਰੇ ਹੀ ਲੈਂਬਰ। ਠੇਕੇਦਾਰ ਕੁਰਸੀ ਤੋਂ ਕੁਝ ਲਿਖਦਾ-ਲਿਖਦਾ ਉੱਠ ਕੇ ਬਲਵੀਰ ਨੂੰ ਜੱਫੀ ਪਾ ਕੇ ਮਿਲਿਆ। ਠੇਕੇਦਾਰ ਵੀ ਨੌਜਵਾਨ ਮੁੰਡਾ ਜਿਹਾ ਸੀ। ਉਸ ਦੇ ਵੀ ਲਾਲ ਪੱਗ ਬੰਨ੍ਹੀ ਹੋਈ ਸੀ। ਉਹ ਦੋਵੇਂ ਕੁਰਸੀਆਂ 'ਤੇ ਬੈਠ ਗਏ। ਬਲਵੀਰ ਠੇਕੇਦਾਰ ਨਾਲ ਗੱਲੀਂ ਲੱਗ ਗਿਆ। ਚਾਹ ਆ ਗਈ। ਚਾਹ ਪੀਣ ਮਗਰੋਂ ਬਲਵੀਰ ਨੇ ਠੇਕੇਦਾਰ ਮੁੰਡੇ ਨੂੰ ਕਿਹਾ, "ਇਹ ਮੁੰਡਾ ਮੇਰਾ ਮਿੱਤਰ ਐ, 9 ਜਮਾਤਾਂ ਪੜ੍ਹਿਆ। ਇਸ ਨੂੰ ਆਪਣੇ ਕੋਲ ਕੰਮ 'ਤੇ ਲਾ ਲੈ।" ਠੇਕੇਦਾਰ ਨੇ ਲੈਂਬਰ ਵੱਲ ਮੁਸਕਰਾ ਕੇ ਵੇਖਿਆ ਅਤੇ ਕਿਹਾ, "ਠੀਕ ਐ, ਜਦੋਂ ਬਲਵੀਰ ਦਾ ਹੁਕਮ ਹੋ ਗਿਆ ਤਾਂ ਠੀਕ ਐ ਮਿੱਤਰਾ। ਸੁਬਹ 9 ਵਜੇ ਆਇਆ ਜਾਇਆ ਕਰੀਂ। ਸ਼ਾਮ ਨੂੰ ਅਸੀਂ 4 ਵਜੇ ਛੁੱਟੀ ਕਰ ਦਿੰਦੇ ਹਾਂ। ਲੇਬਰ ਨਾਲ ਕੰਮ ਕਰੀਂ। ਤਨਖ਼ਾਹ 15 ਦਿਨਾਂ ਬਾਅਦ ਦਿੰਦੇ ਹਾਂ, ਡੇਲੀ ਦੇ 10 ਰੁਪਏ। 15 ਦਿਨਾਂ ਮਗਰੋਂ 150 ਰੁਪਇਆ ਮਿਲ ਜਾਇਆ ਕਰੇਗਾ। ਪਰ ਸਾਡੀ ਇੱਕ ਸ਼ਰਤ ਹੈ ਕਿ ਬਾਕੀ ਲੇਬਰ ਨਾਲ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਬੱਸ ਮਤਲਬ ਦੀ ਗੱਲ ਕਰਕੇ ਆਪਣਾ ਕੰਮ ਕਰੀ ਜਾਈਂ। ਐਤਵਾਰ ਨੂੰ ਛੁੱਟੀ ਹੋਇਆ ਕਰੇਗੀ।"
ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਦਾ ਚੌਥਾ ਭਾਗ ਸੁਣ ਰਹੇ ਹੋ। ਕੱਲ੍ਹ ਨੂੰ ਮੈਂ ਇਸ ਦਾ ਤੁਹਾਡੇ ਲਈ ਪੰਜਵਾਂ ਭਾਗ ਲੈ ਕੇ ਹਾਜ਼ਰ ਹੋਵਾਂਗੀ। ਦੋਸਤੋ, Kaler Amrit ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼, ਸਾਹਿਤਕ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਣ। ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਆਪਣਾ ਖਿਆਲ ਰੱਖਿਓ, ਸਦਾ ਖੁਸ਼ ਰਹੋ।